ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵੱਲੋਂ ਸਰਹੰਦ ਸ਼ਹਿਰ ਦੇ ਜੱਟਪੁਰਾ ਮੁਹੱਲੇ ਵਿਖੇ ਸੀਵਰੇਜ ਅਤੇ ਵਾਟਰ ਸਪਲਾਈ ਦਾ ਕੰਮ ਸ਼ੁਰੂ ਕਰਵਾਉਣ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸਰਹੰਦ ਸ਼ਹਿਰ ਵਾਸੀਆਂ ਵੱਲੋਂ ਵਿਧਾਇਕ ਲਖਵੀਰ ਸਿੰਘ ਰਾਏ ਦਾ ਧੰਨਵਾਦ ਕੀਤਾ ਗਿਆ।
ਸ਼ਹਿਰ ਦੇ ਵਾਰਡ ਨੰਬਰ ਪੰਦਰਾਂ ਜੱਟਪੁਰਾ ਮੁਹੱਲਾ ਸਾਡਾ ਇਹ, ਔਰ ਇੱਥੇ ਸੀਵਰੇਜ ਤੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਸੀ। ਜਿਹੜੀਆਂ ਪਾਈਪਾਂ ਚਾਲੀ ਪੰਤਾਲੀ ਸਾਲ ਪਹਿਲਾਂ ਪਈਆਂ ਸੀ, ਉਹ ਉਹਦਾ ਬਹੁਤ ਮਾੜਾ ਔਰ ਖਸਤੇ ਹਾਲਤ ਸੀ, ਔਰ ਬਹੁਤ ਸਾਰੇ ਏਰੀਆ ਇਸ ਤਰ੍ਹਾਂ ਦੇ ਸੀ ਜਿੱਥੇ ਹੈ ਵੀ ਨਹੀਂ ਸੀ ਸੀਵਰੇਜ ਤੇ ਵਾਟਰ ਸਪਲਾਈ ਦਾ। ਹੁਣ ਅਸੀਂ ਅਠਾਨਵੇਂ ਲੱਖ ਰੁਪਏ ਨਾਲ ਇਹ ਪ੍ਰੋਜੈਕਟ ਸ਼ੁਰੂ ਕੀਤਾ। ਸਾਰਾ ਜੱਟਪੁਰਾ ਮੁਹੱਲਾ, ਵਾਰਡ ਨੰਬਰ ਪੰਦਰਾਂ ਦਾ ਏਰੀਆ ਇਹ ਕਵਰ ਹੋਊਗਾ, ਔਰ ਨਾਲ ਦੀ ਨਾਲ ਅਸੀਂ ਇਹਦਾ ਜਿਹੜੀ ਲਿਮਿਟੇਸ਼ਨ ਹੈ, ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸੰਗਤ ਨੂੰ, ਸਾਰੇ ਸ਼ਹਿਰ ਨੂੰ ਇਹ ਪੂਰਾ ਕਰਕੇ ਦੇਵਾਂਗੇ ਪ੍ਰੋਜੈਕਟ। ਇਸ ਤਰ੍ਹਾਂ ਦੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਪ੍ਰੋਜੈਕਟ ਅਸੀਂ ਸਟਾਰਟ ਕਰ ਰਹੇ ਹਾਂ, ਔਰ ਮੈਂ ਜਿਵੇਂ ਪਹਿਲਾਂ ਕਿਹਾ ਕਿ ਇਹ ਸਾਲ ਜਿਹੜਾ ਹੈ, ਇਹ ਵਿਕਾਸ ਦਾ ਸਾਲ ਹੈ। ਸਰਹੰਦ ਵਾਸੀ ਦੇਖਣਗੇ ਕਿ ਰੋਜ਼ ਕੋਈ ਨਾ ਕੋਈ ਜ਼ਰੂਰ ਉਦਘਾਟਨ ਹੋਇਆ ਕਰੂਗਾ, ਇਹ ਮੈਂ ਵਿਸ਼ਵਾਸ ਨਾਲ ਕਹਿ ਸਕਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।